ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਇੱਕ ਸੋਨੂੰ ਤੀਜੇ ਸੂਏ ਸੂਣ ਵਾਲੀ ਝੋਟੀ ਦਿਖਾਵਾਂਗੇ ਬਾਖੜ ਗੱਬਣ, ਤੇ ਇੱਕ ਦੂਜੇ ਸੂਏ ਸੂਣ ਵਾਲੀ ਝੋਟੀ ਦਿਖਾਵਾਂਗੇ। ਬਾਕੀ ਦੁੱਧ ਦੀ ਡਿਟੇਲ ਸਾਰੀ ਦੱਸਾਂਗੇ ਤੁਹਾਨੂੰ। ਤੇ ਆਜੋ ਵੀ ਸੱਜਣੋ, ਦਿਖਾਉਣੇ ਆ। ਇਹਨੇ ਤੀਜੇ ਸੂਏ ਝੋਟੀ ਨੇ ਸੂਣਾ, ਦੂਜੇ ਸੂਏ ਸੂਈ ਹੋਈ ਆ, ਦੇਖ ਸਕਦੇ ਹੋ। ਸਿੰਗ ਦੀ ਗੋਲ ਆ, ਛੋਟਾ ਸਿੰਗ ਦੇਖ ਸਕਦੇ ਹੋ ਸੱਜਣੋ। ਦਿਖਾ ਵੀ ਥਣ ਲੇਵਾ, ਮੂਠੀ ਵਾਲਾ ਥਣ ਲੱਗਿਆ ਹੋਇਆ, ਕੱਲਾ ਕੱਲਾ ਵੱਖਰਾ ਵੱਖਰਾ ਦੇਖ ਸਕਦੇ ਹੋ ਸੱਜਣੋ। ਪਿੱਠ ਪੁੜੇ ਦੀ ਚੰਗੀ ਆ। ਚੋਈਆਂ ਹੋਈਆਂ ਦੀ ਵੀਡੀਓ ਆ ਵੀਰੇ। ਆਪਾਂ ਕੋਈ ਦੇਖ ਵੀ ਇੱਕ ਡੰਗ ਛੱਡ ਲਈ ਜਾਂ 2 ਘੰਟੇ ਛੱਡ ਲਏ, ਉਹ ਨਹੀਂ ਹੈਗਾ ਆਪਣਾ ਕੰਮ। ਆਪਾਂ ਤਾਂ ਚੋਈਆਂ ਹੋਈਆਂ ਦੀ ਵੀਡੀਓ ਪਾਉਣੀ ਆ। 7:30 ਵਜੇ ਦਾ ਟਾਈਮ ਆ, 7:31 ਦਾ ਦੇਖ ਸਕਦੇ ਹੋ ਵੀਰੇ। ਆਪਣਾ ਸਿੱਧਾ ਸੁੱਧਾ ਕੰਮ ਆ, ਦੇਖ ਸਕਦੇ ਹੋ। ਥਣ ਲੇਵੇ ਦੀ ਸਾਫ ਆ, ਮੂਠੀ ਵਾਲਾ ਕੱਲਾ ਕੱਲਾ ਥਣ ਲੱਗਿਆ ਹੋਇਆ। ਇਹ ਥੱਲੇ 10 ਲੀਟਰ ਦੁੱਧ ਤੇ ਪਹਾੜੇ ਦੀ ਮਿਲਦੀ ਆ, ਕਟਰੂ ਮਰਿਆ ਹੋਇਆ ਇਹਦਾ। ਤੇ ਇਹ 4 ਮਹੀਨਿਆਂ ਦੀ ਗੱਭਣ ਆ ਸੱਜਣੋ। ਤੇ ਦੇਖ ਸਕਦੇ ਹੋ, ਫੇਸ ਕੁਆਲਿਟੀ ਦਿਖਾ ਦੇ ਵੀਰੇ ਇੱਕ ਵਾਰੀ ਹੋਰ। ਫੇਸ ਕੁਆਲਿਟੀ ਦੇਖ ਸਕਦੇ ਹੋ ਸੱਜਣੋ। 10 ਲੀਟਰ ਦੁੱਧ ਦਾ ਚੋ ਕੇ ਲਿਆਏ ਅਗਲੇ ਦੇ ਘਰੋਂ, ਪਹਾੜੇ ਤੇ ਦੋ ਡੰਗ ਚੋ ਕੇ ਲਿਆਏ ਆ ਵੀਰੇ। ਹੁਣ ਆਪਾਂ 9 ਕਹਿ ਕੇ ਦੇਵਾਂਗੇ ਅਗਲੇ ਨੂੰ। ਆਪਾਂ ਮੁੱਲ ਵਾੜੀ ਕੁਛ ਮਰਜ਼ੀ ਕਰਾ ਲਓ, 80 ਕਰਾ ਲਓ, 82 ਕਰਾ ਲਓ, ਇਹ ਆਪਾਂ 75,000 ਦੀ ਹਾਂ ਨਾ ਦੇ ਦਾਂਗੇ ਸੱਜਣੋ ਤੁਹਾਡੇ ਵਾਸਤੇ। ਜਿਹੜਾ YouTube channel ਨੂੰ ਦੇਖ ਕੇ ਮਾੜਾ ਮੋਟਾ ਮਾਣ ਤਾਣ ਕਰਾਂਗੇ ਬਸ, ਜ਼ਿਆਦਾ ਨਹੀਂ ਹੈਗਾ ਇਹ ਚੋਂ। ਇਹਦਾ ਕਟਰੂ ਮਰਿਆ ਹੋਇਆ। ਅਗਲੀ ਝੋਟੀ ਦਿਖਾਉਣੇ ਆ ਸੱਜਣੋ, ਇਹ ਤਾਂ ਤੋਹਫੀ ਆ ਸੱਜਣੋ। ਅਗਲੀ ਝੋਟੀ ਫੇਸ ਕੁਆਲਿਟੀ ਦੇਖ ਸਕਦੇ ਹੋ, ਅੱਜੇ ਆਈਆਂ ਨੇ ਝੋਟੀਆਂ ਆਪਣੇ ਲਵੇ ਦੋਏ। ਦੇਖ ਸਕਦੇ ਹੋ, ਛੋਟਾ ਸਿੰਗ ਬਿਲਕੁਲ, ਹਰਿਆਣੇ ਚੋਂ ਆਈ ਆ ਝੋਟੀ ਸੱਜਣੋ, ਇਹ ਦੇਖ ਸਕਦੇ ਹੋ। ਤੇ ਪਿੱਠ ਪੁੜਾ ਚੰਗੀ ਆ ਝੋਟੀ, ਮੋਢਿਆਂ ਦਾ ਵੀ ਉੱਪਰ ਕੱਦ ਟੱਪਦਾ। ਹਲੇ ਅੱਜ ਥੋੜਾ ਜਿਹਾ ਉੱਪਰਾਂ ਮੰਨਦੀਆਂ ਨੇ, ਅੱਜ ਹੀ ਆਈਆਂ ਨੇ, ਹੁਣੇ ਲਿਆਂਦੀਆਂ ਨੇ ਸ਼ਾਮ ਨੂੰ, ਹੁਣੇ ਵੀਡੀਓ ਬਣਾ ਰਿਹਾ ਸੱਜਣੋ। ਚੋਈਆਂ ਹੋਈਆਂ ਨੇ, ਪਾਸ ਕਰਕੇ ਦੋ ਡੰਗ ਪਾਸ ਕਰਕੇ ਲਿਆਂਦੀਆਂ ਨੇ ਸੱਜਣੋ। ਥਣ ਲੇਵੇ ਦੀ ਸਾਫ ਆ, ਦਿਖਾ ਦੇ ਜੀ ਥਣ ਲੇਵਾ। ਕੱਲਾ ਕੱਲਾ ਮੂਠੀ ਵਾਲਾ ਥਣ ਲੱਗਿਆ ਹੋਇਆ ਸੱਜਣੋ। ਝੋਲੀ ਝੋਲੀ ਬਹੁਤ ਆ। ਇਹ ਤਾਂ 1.5 ਲੱਖ ਦੇ ਵਿਕਣ ਦੀ ਆ ਤਾਜੀ ਸੱਜਣੋ। ਦਿਖਾਉਣੇ ਆ ਤੁਹਾਨੂੰ ਹੋਰ ਤਾਂ। ਦੇਖ ਸਕਦੇ ਹੋ ਸੱਜਣੋ, ਪਿੱਠ ਪੁੜੇ ਦੀ ਚੰਗੀ ਆ, ਗੋਲ ਸਿੰਗ ਦੀ ਆ, ਛੋਟਾ ਸਿੰਗ ਬਿਲਕੁਲ, ਹਰਿਆਣੇ ਚੋਂ ਆਈ ਆ। ਤੇ ਮਗਰ ਕੱਟਾ, ਕੱਟਾ ਵੀ ਦਿਖਾ ਦੇ। ਕੱਟਾ ਦੇਖ ਸਕਦੇ ਹੋ ਸੱਜਣੋ, ਦੋਏ ਡੰਗ ਮਿਲਦੀ ਆ ਇਹ। ਉੱਥੋਂ ਤਾਂ ਮੈਂ 9 ਲੀਟਰ ਦੁੱਧ ਚੋ ਕੇ ਲਿਆ, ਆਪਣੇ ਲਵੇ 7 ਰਹਿ ਜੇ, 6 ਰਹਿ ਜੇ, 8 ਵੀ ਦੇ ਸਕਦੇ ਆ ਸੱਜਣੋ। ਦੇਖ ਸਕਦੇ ਹੋ ਸੱਜਣੋ, ਪੂਰੀ ਜਾਤ ਕੁਆਲਿਟੀ ਦੀ ਝੋਟੀ ਆ, ਮੋਹਰਾ ਨਸਲ ਚ ਨਹੀਂ, ਦੋਏ ਮੋਹਰਾ ਨਸਲ ਚ। ਇਹ ਮੂਠੀ ਵਾਲਾ ਥਣ ਲੱਗਿਆ ਹੋਇਆ, ਕੱਲਾ ਕੱਲਾ ਵੱਖਰਾ ਵੱਖਰਾ। ਤੇ ਮੁੱਲ ਇਹਦਾ 90 ਕਰਾ ਲਓ, 85 ਕਰਾ ਲਓ, ਇਹ 83,000 ਦੀ ਝੋਟੀ ਦੇ ਦਾਂਗੇ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕਰਾਂਗੇ, ਜਿਹੜਾ ਵੀ ਵੀਰ ਸੱਜਣ YouTube channel ਨੂੰ ਦੇਖ ਕੇ ਆਊਗਾ। ਤੇ ਅੱਜ ਸੱਜਣੋ ਮੈਨੂੰ ਫੋਨ ਬਹੁਤ ਆਏ ਨੇ, ਜਿਹੜੀ ਝੋਟੀ ਵਿਕ ਗਈ ਉਹਦੇ ਇਹ ਭਲੂਣ ਸੂਈ ਹੋਈ ਆ ਸੱਜਣੋ, ਕੱਟਾ ਵੀ ਆਪਾਂ ਨਾਲ ਦੇਵਾਂਗੇ ਇਹਦੇ। ਤੇ ਕਟਰੂ ਦੇ ਵੀ ਲਾ ਲੈਂਦੀ ਆ, ਪਹਾੜੇ ਦੇ ਵੀ ਲਾ ਲੈਂਦੀ ਆ। ਦੋ ਦੋ ਟਾਈਮ ਚੋ ਕੇ ਲਿਆਂਦੀਆਂ ਹੋਈਆਂ ਨੇ ਦੋਏ ਝੋਟੀਆਂ ਸੱਜਣੋ।
ਤੇ ਆਪਣਾ ਮੋਬਾਈਲ ਨੰਬਰ ਹੈਗਾ 9872860112। ਮੋਬਾਈਲ ਨੰਬਰ ਹੈਗਾ 9872860112। ਇੱਕ ਹੋਰ ਮੋਬਾਈਲ ਨੰਬਰ ਬੋਲਦਾ, 9781707549। ਤੇ ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ। ਤੇ ਬਾਕੀ ਦੋਏ ਝੋਟੀਆਂ ਦਿਖਾ ਦੇ ਜੀ।